ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਨਵੀਂ ਅਪਡੇਟ ਲੈ ਕੇ ਬਾਸਮਤੀ ਦੇ ਕੀ ਭਾਅ ਰਹੇ ਆ ਪੰਜਾਬ ਹਰਿਆਣਾ ਦੀਆਂ ਵੱਖ-ਵੱਖ ਮੰਡੀਆਂ ਵਿੱਚ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਅੱਜ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਭਾਅ ਕੀ ਰਹੇ ਆ। ਟੋਹਾਣਾ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਪੰਤਾਲੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਦਾ ਭਾਅ ਚਾਰ ਹਜ਼ਾਰ ਰੁਪਏ, ਅਠਾਰਾਂ ਛਿਆਸੀ ਛਿਆਲੀ ਸੌ ਰੁਪਏ। ਰਤੀਆ ਵਿੱਚ ਗਿਆਰਾਂ ਇੱਕੀ ਛਿਆਲੀ ਸੌ ਪਝੱਤਰ ਰੁਪਏ, ਚੌਦਾਂ ਸੌ ਇੱਕ ਦਾ ਭਾਅ ਅਠਤਾਲੀ ਸੌ ਰੁਪਏ। ਸਿਰਸਾ ਵਿੱਚ ਪੰਦਰਾਂ ਸੌ ਨੌ ਦਾ ਭਾਅ ਚਾਰ ਹਜ਼ਾਰ ਗਿਆਰਾਂ, ਸਤਾਰਾਂ ਅਠਾਰਾਂ ਦਾ ਚੁਤਾਲੀ ਸੌ ਬਿਆਸੀ, ਚੌਦਾਂ ਸੌ ਇੱਕ ਦਾ ਅਠਤਾਲੀ ਸੌ ਗਿਆਰਾਂ। ਕੈਥਲ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਪੰਦਰਾਂ ਰੁਪਏ। ਨਰਵਾਣਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਰੁਪਏ। ਖੈਰ ਮੰਡੀ ਦੇ ਵਿੱਚ ਪੀ ਬੀ ਵਨ ਦਾ ਭਾਅ ਪੰਤਾਲੀ ਸੌ ਇੱਕ ਰੁਪਏ, ਗਿਆਰਾਂ ਇੱਕੀ ਦਾ ਪੰਤਾਲੀ ਸੌ ਇੱਕ ਰੁਪਏ, ਸਤਾਰਾਂ ਅਠਾਰਾਂ ਦਾ ਤਰਤਾਲੀ ਸੌ ਛਪੰਜਾ ਰੁਪਏ। ਸਮਾਲਖਾ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਪੰਤਾਲੀ ਸੌ ਇੱਕੀ ਰੁਪਏ। ਜੁਲਾਣਾ ਵਿੱਚ ਗਿਆਰਾਂ ਇੱਕੀ ਅਠਤਾਲੀ ਸੌ ਇਕਵੰਜਾ ਰੁਪਏ, ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਪੰਤਾਲੀ ਰੁਪਏ। ਕਲੈਤ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਪੱਚੀ ਰੁਪਏ। ਕੋਟਕਪੁਰਾ ਵਿੱਚ ਚੌਦਾਂ ਸੌ ਇੱਕ ਦਾ ਭਾਅ ਛਿਆਲੀ ਸੌ ਪੰਜਾਹ, ਸਤਾਰਾਂ ਅਠਾਰਾਂ ਦਾ ਛਿਆਲੀ ਸੌ ਪਚਾਸੀ। ਜੀਂਦ ਵਿੱਚ ਗਿਆਰਾਂ ਇੱਕੀ ਅਠਤਾਲੀ ਸੌ ਇੱਕੀ, ਸਤਾਰਾਂ ਅਠਾਰਾਂ ਦਾ ਸੰਤਾਲੀ ਸੌ ਤੀਹ। ਸਫੀਦੋ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਇਕਹੱਤਰ। ਬੂੰਦੀ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਤਰਤਾਲੀ ਸੌ ਸੱਤਰ, ਅਠਾਰਾਂ ਸੰਤਾਲੀ ਦਾ ਅਠੱਤੀ ਸੌ ਦਸ ਰੁਪਏ। ਉਚਾਣਾ ਵਿੱਚ ਗਿਆਰਾਂ ਇੱਕੀ ਅਠਤਾਲੀ ਸੌ ਇਕਾਨਵੇਂ, ਅਠਾਰਾਂ ਪਚਾਸੀ ਸੰਤਾਲੀ ਸੌ ਇਕੱਤੀ, ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਇੱਕ। ਫਾਜ਼ਿਲਕਾ ਵਿੱਚ ਗਿਆਰਾਂ ਇੱਕੀ ਦਾ ਭਾਅ ਚੁਤਾਲੀ ਸੌ ਰੁਪਏ। ਬੇਰੀ ਵਿੱਚ ਗਿਆਰਾਂ ਇੱਕੀ ਅਠਤਾਲੀ ਸੌ ਰੁਪਏ। ਪੀਲੂਖੇੜਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਅਠਤਾਲੀ ਸੌ ਬਾਹਠ, ਸਤਾਰਾਂ ਅਠਾਰਾਂ ਦਾ ਸੰਤਾਲੀ ਸੌ ਬੱਤੀ, ਅਠਾਰਾਂ ਪਚਾਸੀ ਦਾ ਸੰਤਾਲੀ ਸੌ ਰੁਪਏ। ਫਤਿਹਾਬਾਦ ਵਿੱਚ ਗਿਆਰਾਂ ਇੱਕੀ ਅਠਤਾਲੀ ਸੌ ਪਝੱਤਰ, ਸਤਾਰਾਂ ਅਠਾਰਾਂ ਸੰਤਾਲੀ ਸੌ ਪੱਚੀ, ਪੰਦਰਾਂ ਸੌ ਨੌ ਚਾਰ ਹਜ਼ਾਰ ਪੰਜਾਹ, ਅਠਾਰਾਂ ਸੰਤਾਲੀ ਅਠੱਤੀ ਸੌ ਪਚਾਨਵੇਂ, ਚੌਦਾਂ ਸੌ ਇੱਕ ਅਠਤਾਲੀ ਸੌ ਸੱਠ। ਖਨੌਰੀ ਵਿੱਚ ਗਿਆਰਾਂ ਇੱਕੀ ਅਠਤਾਲੀ ਸੌ, ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਰੁਪਏ। ਪੰਡੋਰੀ ਵਿੱਚ ਬਾਸਮਤੀ ਦਾ ਭਾਅ ਚੌਂਹਠ ਸੌ ਚਾਰ ਰੁਪਏ। ਕੋਟਾ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਬਿਆਲੀ ਸੌ ਇਕਹੱਤਰ ਰੁਪਏ, ਪੰਦਰਾਂ ਸੌ ਨੌ ਦਾ ਭਾਅ ਸੈਂਤੀ ਸੌ ਇਕਹੱਤਰ ਰੁਪਏ। ਇਟਾਵਾ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਉਨਤਾਲੀ ਸੌ, ਅਠਾਰਾਂ ਸੰਤਾਲੀ ਦਾ ਇਕੱਤੀ ਸੌ, ਪੰਦਰਾਂ ਸੌ ਨੌ ਦਾ ਚੌਂਤੀ ਸੌ ਰੁਪਏ ਪ੍ਰਤੀ ਕੁਇੰਟਲ ਦਰਜ ਕੀਤਾ ਗਿਆ। ਤਾਂ ਇਹ ਪੰਜਾਬ ਹਰਿਆਣਾ ਦੀਆਂ ਵੱਖ-ਵੱਖ ਮੰਡੀਆਂ ਵਿੱਚ ਬਾਸਮਤੀ ਦੇ ਭਾਅ ਸੀ। ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।